ਸਨਮਾਨਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅਤੇ ਪ੍ਰਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪੱਤਰ ਦਾ ਸਬਜੈਕਟ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਗੁਨਾਹਾਂ ਵਿੱਚ ਭਾਈਵਾਲ ਨਾ ਬਣੋ। ਤਾਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਪੰਜਾਂ ਪਿਆਰਿਆਂ ਨੂੰ ਬਿਆਨ ਦੇ ਦਿੱਤਾ ਹੈ, ਉਹੀ ਉਹਨਾਂ ਦਾ ਬਿਆਨ ਹੈ। ਉਸ ਤੋਂ ਬਾਅਦ ਜਾਂਚ ਦੀ ਲੋੜ ਨਹੀਂ ਰਹਿ ਜਾਂਦੀ। ਤੇ ਆਪ ਜੀ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਕਿ ਪੰਜ ਪਿਆਰੇ ਸਾਹਿਬਾਨ ਕੋਲੋਂ ਜਦ ਜਾਂਚ ਕਮੇਟੀ ਨੇ ਪੁੱਛਿਆ ਤਾਂ ਉਹਨਾਂ ਬਿਆਨ ਦਿੱਤਾ ਕਿ ਅਸੀਂ ਤਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬੁਲਾਇਆ ਹੀ ਨਹੀਂ ਸੀ, ਬਲਕਿ ਉਹਨਾਂ ਨੇ ਸਾਨੂੰ ਤਲਬ ਕੀਤਾ ਤੇ ਉੱਥੇ ਸਹੀ ਤਸਵੀਰ ਕਲੀਅਰ ਕਰਕੇ ਨਾ ਦੱਸੀ ਗਈ ਤੇ ਉੱਥੇ ਜਾ ਕੇ ਸਾਨੂੰ ਖੜ੍ਹਾ ਕਰਕੇ ਇਸ਼ਾਰੇ ਨਾਲ ਤੇ ਬੋਲਣ ਲੱਗ ਪਏ ਕਿ ਸਾਡੇ ਵੱਲੋਂ ਕੋਈ ਉਹਨਾਂ ਨੂੰ ਮਾਫੀ ਪੱਤਰ ਜਾਂ ਇਸ ਤਰ੍ਹਾਂ ਦਾ ਨਹੀਂ ਦਿੱਤਾ ਗਿਆ। ਦੂਸਰੀ ਗੱਲ ਹੈ ਕਿ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਜਾਂਚ ਕਮੇਟੀ ਵੱਲੋਂ ਰਿਪੋਰਟ ਵਿੱਚ ਸਾਬਤ ਹੋਏ ਦੋਸ਼ਾਂ ਦੀ ਆਪ ਜੀ ਵੀ ਜਾਂਚ ਕਰੋ। ਇਹ ਦੋਸ਼ ਕੋਈ ਛੋਟੇ ਦੋਸ਼ ਨਹੀਂ ਹਨ। ਇੱਕ ਵੱਡੀ ਪਦਵੀ ਤੇ ਸੇਵਾ ਨਿਭਾ ਰਹੇ ਵਿਅਕਤੀ ਉੱਤੇ ਨੀਵੇਂ ਦੋਸ਼ ਸਾਬਤ ਹੋਣੇ, ਇਹ ਸਿਰਫ ਲੱਗੇ ਨਹੀਂ ਹਨ, ਸਾਬਤ ਹੋਏ ਹਨ। ਖਾਲਸਾ ਪੰਥ ਲਈ ਨਮੋਸ਼ੀ ਭਰੇ ਹਨ। ਇਹਨਾਂ ਗੁਨਾਹਾਂ ਦੇ ਸਾਬਤ ਹੋਣ ਤੋਂ ਬਾਅਦ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਤੀ ਕੋਈ ਨਰਮੀ ਵਰਤ ਕੇ ਬਿਨਾਂ ਜਾਂਚ ਤੋਂ ਅਗਰ ਆਪ ਜੀ ਉਹਨਾਂ ਨੂੰ ਬਖਸ਼ਣ ਦੀ ਗੱਲ ਕਰਦੇ ਹੋ ਤਾਂ ਇਹਨਾਂ ਗੁਨਾਹਾਂ ਵਿੱਚ ਤੁਹਾਡਾ ਵੀ ਭਾਈਵਾਲ ਬਣਨਾ ਬਣ ਜਾਂਦਾ ਹੈ। ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕਲੰਕ ਆਪਣੇ ਮੱਥੇ ਤੇ ਲੈ ਕੇ ਨਾ ਜਾਓ। ਜਥੇਦਾਰ ਆਪਣਾ ਚਿੱਟਾ ਦਾਮਨ ਲੈ ਕੇ ਜਾਂਦੇ ਹੀ ਚੰਗੇ ਲੱਗਦੇ ਹਨ। ਅਗਰ ਆਪ ਜੀ ਦਾ ਵੀ ਦਾਮਨ ਦਾਗੀ ਹੋ ਗਿਆ ਤਾਂ ਬਹੁਤ ਨਮੋਸ਼ੀ ਹੋਵੇਗੀ ਅਤੇ ਪੰਥ ਆਪ ਜੀ ਨੂੰ ਕਦੀ ਵੀ ਜਿਹੜਾ ਹੈ ਉਹ ਮਾਫ ਨਹੀਂ ਕਰ ਸਕੇਗਾ, ਕਿਉਂਕਿ ਜਿਹੜੇ ਦੋਸ਼ ਗਿਆਨੀ ਹਰਪ੍ਰੀਤ ਸਾਬਤ ਹੋਏ ਹਨ, ਇਹਨਾਂ ਦੇ ਸਬੂਤ ਬਹੁਤ ਲੋਕ ਸਾਂਭੀ ਬੈਠੇ ਹਨ। ਇਸ ਤਰ੍ਹਾਂ ਨਾ ਹੋਵੇ ਕਿ ਆਪ ਵੱਲੋਂ ਲਏ ਫੈਸਲੇ ਤੋਂ ਬਾਅਦ ਉਹ ਸਬੂਤ ਨਸ਼ਰ ਹੋਣ ਲੱਗ ਪੈਣ। ਆਪ ਜੀ ਨੇ ਮੀਡੀਆ ਨੂੰ ਕਿਹਾ ਸੀ ਕਿ ਪੰਜ ਪਿਆਰਿਆਂ ਕੋਲ ਸਿੰਘ ਸਾਹਿਬ ਪੇਸ਼ ਹੋ ਗਏ ਹਨ, ਪਰ ਉਹ ਵੀ ਗੱਲ ਜਿਹੜੀ ਹੈ ਗਲਤ ਨਿਕਲੀ ਹੈ। ਉਹ ਪੇਸ਼ ਨਹੀਂ ਹੋਏ, ਬਲਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਨੂੰ ਖੁਦ ਉੱਥੇ ਤਲਬ ਕੀਤਾ ਔਰ ਉਹਨਾਂ ਪੰਜ ਪਿਆਰੇ ਸਾਹਿਬਾਨ ਦਾ ਬਿਆਨ ਵੀ ਉਹਨਾਂ ਦੇ ਖਿਲਾਫ ਹੈ। ਬਾਕੀ ਆਪ ਜੀ ਦਾ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਗੱਲ ਵਿਅਕਤੀ ਵਿਸ਼ੇਸ਼ ਦੀ ਨਹੀਂ ਹੈ, ਗੱਲ ਗੁਰਮਤਿ ਸਿਧਾਂਤ ਦੀ ਹੋਣੀ ਚਾਹੀਦੀ ਹੈ। ਆਪ ਜੀ ਗੁਰਮਤਿ ਸਿਧਾਂਤ ਦੀ ਗੱਲ ਕਰੋ, ਕਿਸੇ ਵਿਅਕਤੀ ਵਿਸ਼ੇਸ਼ ਦੀ ਨਾ ਕਰੋ। ਆਪ ਜੀ ਨੇ ਹੁਕਮ ਪੰਥਕ ਏਕਤਾ ਦਾ ਦਿੱਤਾ ਸੀ ਤਾਂ ਕੇਵਲ ਇੱਕ ਸ਼੍ਰੋਮਣੀ ਅਕਾਲੀ ਦਲ ਹੀ ਤੁਹਾਡਾ ਬਚਨ ਮੰਨਦਿਆਂ ਜਥੇਬੰਦਕ ਢਾਂਚਾ ਭੰਗ ਕਰਕੇ ਅਸਤੀਫੇ ਪ੍ਰਵਾਨ ਕਰਕੇ ਨਵੀਂ ਭਰਤੀ ਸ਼ੁਰੂ ਕੀਤੀ ਸੀ, ਜਿਸ ਦੀ ਆਪ ਜੀ ਨੇ ਵੀ ਸ਼ਲਾਘਾ ਕੀਤੀ ਸੀ। ਪਰ ਕੁਝ ਲੋਕ ਪੰਥ ਵਿਰੋਧੀ ਸ਼ਕਤੀਆਂ ਦੇ ਇਸ਼ਾਰੇ ਤੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਬਿਆਨਬਾਜ਼ੀ ਕਰ ਰਹੇ ਹਨ। ਆਪ ਜੀ ਨੂੰ ਢਾਲ ਬਣਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹਨ।
ਸੱਤ ਮੈਂਬਰੀ ਕਮੇਟੀ ਬਾਰੇ ਵੀ ਕੁਝ ਬੋਲੇ, ਪਰ ਇਹ ਸੱਤ ਮੈਂਬਰੀ ਕਮੇਟੀ ਜਿਸ ਅਕਾਲੀ ਦਲ ਨੇ ਤੁਹਾਡਾ ਵਚਨ ਮੰਨਿਆ, ਉਹਨਾਂ ਨੂੰ ਹੀ ਟਾਰਗੇਟ ਕਰ ਰਹੇ ਹਨ ਕਿ ਉਹਨਾਂ ਅਕਾਲੀ ਦਲਾਂ ਨੂੰ ਜਿਹੜੇ ਦੂਸਰੇ ਅਕਾਲੀ ਦਲ ਜਿਨ੍ਹਾਂ ਨੇ ਅੱਜ ਤੱਕ ਨਾ ਅਸਤੀਫੇ ਦਿੱਤੇ, ਨਾ ਆਪਣੇ ਢਾਂਚੇ ਭੰਗ ਕੀਤੇ, ਕਿਉਂਕਿ ਤੁਸੀਂ ਸਾਰੇ ਪੰਥ ਨੂੰ ਇਕੱਠਾ ਕਰਨ ਦਾ ਹੁਕਮ ਸਾਦਰ ਕੀਤਾ ਸੀ, ਜੋ ਸ਼ਲਾਘਾਯੋਗ ਹੈ। ਬੇਨਤੀ ਹੈ ਕਿ ਕੁਝ ਅਕਾਲੀ ਦਲ ਅਜੇ ਵੀ ਆਪਣੇ ਡਫਲੀ ਆਪਣਾ ਰਾਗ ਵਜਾ ਰਹੇ ਹਨ ਅਤੇ ਨਵੇਂ ਵੀ ਬਣ ਰਹੇ ਹਨ। ਉਹਨਾਂ ਵੱਲ ਧਿਆਨ ਦੇਣ ਦੀ ਬਜਾਏ ਇਹ ਸ਼ਰਾਰਤੀ ਲੋਕ ਜੋ ਅਕਾਲੀ ਦਲ ਤੁਹਾਡਾ ਹੁਕਮ ਮੰਨ ਰਿਹਾ, ਉਸ ਨੂੰ ਹੀ ਘੇਰ ਰਹੇ ਹਨ, ਉਹਦੀ ਘੇਰਾਬੰਦੀ ਕਰ ਰਹੇ ਹਨ। ਖਾਸ ਕਰ ਜੋ ਅੱਜ ਸੱਤ ਮੈਂਬਰੀ ਕਮੇਟੀ ਦੇ ਵੀ ਕੁਝ ਲੋਕ ਹਨ ਜੋ ਗੁਰਮਤਿ ਦੇ ਧਾਰਨੀ ਵੀ ਨਹੀਂ। ਪਹਿਲਾ ਫਰਜ਼ ਤਾਂ ਇਹ ਬਣਦਾ ਸੀ ਕਿ ਜਦੋਂ ਤੁਸੀਂ ਐਡੀ ਵੱਡੀ ਸੇਵਾ ਲਾਈ, ਅਕਾਲ ਤਖਤ ਸਾਹਿਬ ਤੋਂ ਜ਼ਿੰਮੇਵਾਰੀ ਦਿੱਤੀ, ਤਾਂ ਕਮੇਟੀ ਵਿੱਚ ਪਾਇਆ, ਅਗਲੇ ਦਿਨ ਹੀ ਗਲ 'ਚ ਪੱਲੇ ਪਾ ਕੇ ਇਹਨਾਂ ਨੂੰ ਅੰਮ੍ਰਿਤ ਛਕਣ ਪਰਿਵਾਰਾਂ ਸਮੇਤ ਆ ਜਾਣਾ ਚਾਹੀਦਾ ਸੀ। ਪਰ ਅੰਮ੍ਰਿਤ ਛਕਣ ਦੀ ਬਜਾਏ ਸਿਰਫ ਤੇ ਸਿਰਫ ਚੌਧਰ ਲਈ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੇ ਹਨ। ਸੋ ਆਪ ਜੀ ਇਸ ਨੁਕਤੇ ਵੱਲ ਵੀ ਧਿਆਨ ਦਿਓਗੇ। ਬਹੁਤ ਵੱਡੀ ਗਿਣਤੀ ਵਿੱਚ ਤੁਹਾਡੇ ਹੁਕਮਾਂ ਤੋਂ ਬਾਅਦ ਅਕਾਲੀ ਦਲ ਦੀ ਭਰਤੀ ਹੋਈ ਹੈ। ਆਪ ਜੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਹੁਕਮ ਕਰੋ ਕਿ ਜਥੇਬੰਦਕ ਢਾਂਚਾ ਬਣਾਉਣ ਤਾਂ ਕਿ ਕੌਮ ਦੀਆਂ, ਪੰਜਾਬ ਦੀਆਂ ਸਮੱਸਿਆਵਾਂ ਜੋ ਹਨ, ਉਹਨਾਂ ਪ੍ਰਤੀ ਸਹੀ ਨਿਰਣੇ ਹੋ ਸਕੇ। ਐਸਾ ਨਾ ਹੋਵੇ ਕਿ ਆਪ ਜੀ ਜਲਦਬਾਜ਼ੀ ਵਿੱਚ ਸਤਿਕਾਰਯੋਗ ਪਦਵੀ ਤੇ ਹੁੰਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਇੰਨੇ ਦੋਸ਼ ਵੀ ਲੱਗੇ ਨੇ ਤੇ ਆਪ ਕੋਈ ਇਸ ਤਰ੍ਹਾਂ ਦਾ ਫੈਸਲਾ ਕਰੋ। ਮੈਨੂੰ ਸਿਰਫ ਚਿੰਤਾ ਇਸ ਲਈ ਹੋਈ ਹੈ ਕਿ ਆਪ ਜੀ ਦਾ ਮੀਡੀਆ ਤੇ ਇਸ ਤਰ੍ਹਾਂ ਦਾ ਬਿਆਨ ਆਇਆ। ਅਗਰ ਆਪ ਜੀ ਦਾ ਬਿਆਨ ਨਾ ਹੋਵੇ ਤਾਂ ਇਹ ਸਾਰੇ ਬੇਨਤੀ ਨੂੰ ਆਪ ਜੀ ਪਾਸੇ ਰੱਖ ਲੈਣਾ। ਆਪ ਜੀ ਨੂੰ ਮੇਲ ਕਰ ਦਿੱਤਾ ਗਿਆ ਹੈ ਔਰ ਆਪ ਜੀ ਜ਼ਰੂਰ ਉਮੀਦ ਕਰਦਾ ਕਿ ਪੰਥ ਦੇ ਭਲੇ ਲਈ, ਪੰਜਾਬ ਦੇ ਭਲੇ ਲਈ, ਕੌਮ ਦੇ ਭਲੇ ਲਈ ਔਰ ਇਹ ਜ਼ਰੂਰ ਆਪ ਇਸ ਤੇ ਵਿਚਾਰ ਕਰੋਗੇ।